ਪਿਆਰੇ ਦੋਸਤੋ, ਨਮਸਕਾਰ, ਸਤਿ ਸ੍ਰੀ ਅਕਾਲ। ਦੇਸ਼ ਵਿਦੇਸ਼ਾਂ ਵਿੱਚ ਬੈਠੇ S S.Siddqui ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਮੈਂ ਤੁਹਾਡਾ ਆਪਣਾ ਸੂਬਾ ਸਿੰਘ ਸਿੱਦੀਕੀ। ਦੋਸਤੋ, ਪੁਰਾਣਾਂ ਮੁਤਾਬਕ ਕਲਯੁੱਗ ਵਿੱਚ ਹਰ ਕੋਈ ਬਣ ਜਾਵੇਗਾ ਪਾਪੀ। ਸਿਰਫ ਚਾਰ ਇੰਚ ਦਾ ਰਹਿ ਜਾਵੇਗਾ ਇਨਸਾਨ ਦਾ ਕੱਦ, ਵੀਹ ਸਾਲ ਰਹਿ ਜਾਵੇਗੀ ਇਨਸਾਨ ਦੀ ਉਮਰ। ਕੀ ਹੋਵੇਗਾ ਕਲਯੁੱਗ ਦੇ ਅੰਤ ਵਿੱਚ, ਇਹ ਜਾਣਨ ਤੋਂ ਪਹਿਲਾਂ ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਦਬਾ ਦਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਪਹਿਲਾਂ ਤੁਹਾਡੇ ਕੋਲ ਪਹੁੰਚੇ। ਇਹ ਸਿਰਫ ਇੱਕੋ ਵਾਰ ਹੀ ਦਬਾਉਣਾ ਹੁੰਦਾ ਹੈ, ਵਾਰ-ਵਾਰ ਨਹੀਂ ਦਬਾਉਣਾ। ਦੋਸਤੋ ਦੋਸਤੋ ਅਸੀਂ ਚਾਰ ਯੁੱਗ ਮੰਨਦੇ ਹਾਂ: ਸਤਯੁੱਗ, ਦੁਆਪਰ, ਤ੍ਰੇਤਾ ਅਤੇ ਕਲਯੁੱਗ। ਇਸ ਸਮੇਂ ਚਾਰ ਯੁੱਗਾਂ ਵਿੱਚੋਂ ਆਖਰੀ ਯੁੱਗ ਯਾਨੀ ਕਲਯੁੱਗ ਚੱਲ ਰਿਹਾ ਹੈ। ਸਤਯੁੱਗ ਵਿੱਚ ਦੇਵਤੇ, ਕਿੰਨਰ ਅਤੇ ਗੰਧਰਵ ਧਰਤੀ ਉੱਤੇ ਨਿਵਾਸ ਕਰਦੇ ਸਨ। ਸ੍ਰੀ ਰਾਮਚੰਦਰ ਜੀ ਦਾ ਜਨਮ ਤ੍ਰੇਤਾ ਯੁੱਗ ਵਿੱਚ ਹੋਇਆ ਸੀ। ਇਸੇ ਤਰ੍ਹਾਂ ਦੁਆਪਰ ਯੁੱਗ ਵਿੱਚ ਸ਼੍ਰੀ ਕ੍ਰਿਸ਼ਨ ਜੀ ਦਾ ਜਨਮ ਹੋਇਆ ਸੀ। ਕਿਹਾ ਜਾਂਦਾ ਹੈ ਕਿ ਕਲਯੁੱਗ ਵਿੱਚ ਇੱਕ ਸਮਾਂ ਆਵੇਗਾ ਜਦੋਂ ਸਾਰੀ ਧਰਤੀ ਪਾਪ ਅਤੇ ਅਨਿਆਂ ਨਾਲ ਭਰ ਜਾਵੇਗੀ। ਲੋਕ ਸਿਰਫ ਇੱਕ ਦੂਜੇ ਨੂੰ ਧੋਖਾ ਹੀ ਦੇਣਗੇ। ਸਾਰੀ ਸ੍ਰਿਸ਼ਟੀ ਦਾ ਸੰਤੁਲਨ ਵਿਗੜ ਜਾਵੇਗਾ। ਤਦ ਭਗਵਾਨ ਵਿਸ਼ਨੂੰ ਕਲਕੀ ਦਾ ਅਵਤਾਰ ਲੈ ਕੇ ਧਰਤੀ ਤੇ ਆਉਣਗੇ। ਸ਼ਾਸਤਰਾਂ ਅਨੁਸਾਰ ਕਲਯੁੱਗ ਦੇ ਅੰਤ ਵਿੱਚ ਮਨੁੱਖ ਦੀ ਉਮਰ ਘਟਦੀ ਘਟਦੀ ਵੀਹ ਸਾਲ ਹੀ ਰਹਿ ਜਾਵੇਗੀ। ਛੋਟੀ ਉਮਰ ਵਿੱਚ ਹੀ ਲੋਕਾਂ ਦੇ ਵਾਲ ਸਫੈਦ ਹੋਣੇ ਸ਼ੁਰੂ ਹੋ ਜਾਣਗੇ। ਪੁਰਾਣਾਂ ਵਿੱਚ ਦੱਸਿਆ ਗਿਆ ਹੈ ਕਿ ਕਲਯੁੱਗ ਵਿੱਚ ਚਲਾਕ ਅਤੇ ਲਾਲਚੀ ਵਿਅਕਤੀ ਵਿਦਵਾਨ ਮੰਨਿਆ ਜਾਵੇਗਾ। ਪੁਰਾਣਾਂ ਅਨੁਸਾਰ ਕਲਯੁੱਗ ਦੇ ਪੰਜ ਹਜ਼ਾਰ ਸਾਲ ਬਾਅਦ ਸਾਰੇ ਸੰਸਾਰ ਉੱਤੇ ਪਾਪ ਦਾ ਰਾਜ ਹੋਵੇਗਾ। ਗੰਗਾ ਨਦੀ ਜੋ ਧਰਤੀ ਉੱਤੇ ਮਨੁੱਖਾਂ ਦੇ ਪਾਪਾਂ ਨੂੰ ਧੋ ਦਿੰਦੀ ਹੈ, ਸਵਰਗ ਵਿੱਚ ਵਾਪਸ ਆ ਜਾਵੇਗੀ। ਕਲਯੁੱਗ ਬਾਰੇ ਮਾਹਿਰਾਂ ਦੇ ਵੱਖੋ ਵੱਖਰੇ ਅਰਥ ਹਨ, ਪਰ ਕਿਹਾ ਜਾਂਦਾ ਹੈ ਕਿ ਕਲਯੁੱਗ ਦੀ ਮਿਆਦ, ਕਲਯੁੱਗ ਦੀ ਉਮਰ ਚਾਰ ਲੱਖ ਬੱਤੀ ਹਜ਼ਾਰ ਸਾਲ ਹੋਵੇਗੀ। ਕਲਯੁੱਗ ਵਿੱਚ ਮਨੁੱਖ ਦਾ ਕੱਦ ਸਿਰਫ ਚਾਰ ਇੰਚ ਹੀ ਹੋਵੇਗਾ। ਇਸ ਦੇ ਨਾਲ ਹੀ ਮਨੁੱਖ ਦੀ ਉਮਰ ਬਾਰਾਂ ਤੋਂ ਵੀਹ ਸਾਲ ਦੇ ਵਿਚਕਾਰ ਹੀ ਹੋਵੇਗੀ।
ਭਵਿਸ਼ਯੋੱਤਰ ਪੁਰਾਣ ਮੁਤਾਬਕ ਬ੍ਰਹਮਾ ਜੀ ਨੇ ਦੱਸਿਆ ਕਿ ਕਲਯੁਗ ਵਿੱਚ ਹਰ ਮਨੁੱਖ ਦਾ ਆਚਰਣ ਬੁਰਾ ਹੋ ਜਾਵੇਗਾ। ਯੋਗੀ ਵੀ ਭੈੜੀ ਸੋਚ ਵਾਲੇ ਹੋਣਗੇ। ਦੇਸ਼ ਅਤੇ ਪਿੰਡਾਂ ਵਿੱਚ ਦੁੱਖ ਵਧੇਗਾ। ਲੋਕਾਂ ਵਿੱਚ ਚਰਿੱਤਰਹੀਣਤਾ ਵਧੇਗੀ। ਜਦੋਂ ਕਿ ਬ੍ਰਹਮ ਵੈਵਰਤ ਪੁਰਾਣ ਵਿੱਚ ਸ਼੍ਰੀ ਕ੍ਰਿਸ਼ਨ ਗੰਗਾ ਨੂੰ ਦੱਸਦੇ ਹਨ ਕਿ ਕਲਯੁਗ ਵਿੱਚ ਇੱਕ ਸੁਨਹਿਰੀ ਯੁੱਗ ਹੋਵੇਗਾ, ਜੋ ਕਲਯੁਗ ਦੇ ਪੰਜ ਹਜ਼ਾਰ ਸਾਲ ਬਾਅਦ ਸ਼ੁਰੂ ਹੋਵੇਗਾ। ਇਹ ਸੁਨਹਿਰੀ ਯੁੱਗ ਅਗਲੇ ਦਸ ਹਜ਼ਾਰ ਸਾਲ ਤੱਕ ਰਹੇਗਾ। ਦਸਮ ਗ੍ਰੰਥ ਦੇ ਹਵਾਲੇ ਮੁਤਾਬਕ ਚੌਵੀ ਅਵਤਾਰ ਦੇ ਨਿਹਕਲੰਕੀ ਅਵਤਾਰ ਭਾਗ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵਿਸ਼ਨੂੰ ਦੇ ਚੌਵੀਵੇਂ ਅਵਤਾਰ ਕਲਕੀ ਦੇ ਅਵਤਾਰ ਤੋਂ ਪਹਿਲਾਂ ਕਲਯੁਗ ਦੀਆਂ ਵਿਸ਼ੇਸ਼ਤਾਵਾਂ ਦਾ ਵਰਣਨ ਕਰਦੇ ਹਨ, ਜਿਨ੍ਹਾਂ ਨੂੰ ਉਹ ਅਧਰਮਿਕ ਸਮਝਦੇ ਹਨ, ਜੋ ਮਨੁੱਖਾਂ ਵਿੱਚ ਵੱਧਦਾ ਜਾ ਰਿਹਾ ਹੈ, ਜਿਸ ਵਿੱਚ ਅਧਰਮ ਅਤੇ ਕਾਮ ਵਿੱਚ ਲੀਨ ਹੋਣਾ ਸ਼ਾਮਲ ਹੈ। ਨਿਹਕਲੰਕ ਅਵਤਾਰ ਦੀ ਬ੍ਰਿਧ ਨਜ਼ਰ ਪੌੜੀ ਵਿੱਚ ਲਿਖਿਆ ਹੈ, ਸੋ ਧਰਮ ਧਰਮ ਧੋਏ ਹੈ, ਧ੍ਰਿਤੰ ਧਰਾ ਧ੍ਰੇਸਣੰ, ਅਧਰਮ ਧਰਮਣੋ ਧ੍ਰਿਤੰ, ਕੁਕਰਮ ਕਰਮਣੋ ਕ੍ਰਿਤੰ। ਜਿਸ ਦਾ ਮਤਲਬ ਹੈ ਧਰਮ ਨੂੰ ਨਸ਼ਟ ਕਰਨ ਦਾ ਕੰਮ ਧਰਤੀ ਦੇ ਰਾਜੇ ਕਰਨਗੇ। ਅਧਰਮ ਦਾ ਜੀਵਨ ਪ੍ਰਮਾਣਿਕ ਮੰਨਿਆ ਜਾਵੇਗਾ ਅਤੇ ਮਾੜੇ ਕਰਮ ਕਰਨਯੋਗ ਸਮਝੇ ਜਾਣਗੇ।